ਗੁਰੂ ਸਾਹਿਬ ਜੀ ਨੇ ਸਾਡੇ ਜੀਵਾਂ ਤੇ ਤਰੁੱਠ ਕੇ ਕੀਤਾ ਹੈ। ਸਤਿਗੁਰਾਂ ਦੀ ਅਪਾਰ ਮਹਿਰਾਮਤ ਸਦਕਾ ਹੀ ਸਤਸੰਗ ਦੀਆਂ ਘੜੀਆਂ ਜਿਹੜੀਆਂ ਪ੍ਰਾਪਤ ਹੁੰਦੀਆਂ ਨੇ, ਕਿਉਂਕਿ ਕੁਝ ਅਭਾਗੇ ਐਸੇ ਹੁੰਦੇ ਨੇ ਜੋ ਸਤਸੰਗ ਤੋਂ ਵਿਹੂਣੇ ਰਹਿ ਜਾਂਦੇ ਨੇ, ਪਰ ਜੇਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਮਹਿਰਾਮਤ ਹੁੰਦੀ ਹੈ, ਜਿਸ ਜੀਵ ਇਸਤਰੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ, ਤੇ ਉਸ ਕਿਰਪਾ ਦੇ ਦੁਆਰਾ ਹੀ ਜਿਹੜੀ ਸਤਸੰਗ ਦੇ ਵਿੱਚ ਆ ਕੇ ਉਸ ਹਰੀ ਜਸ ਦੇ ਜਿਹੜੇ ਕੀਰਤਨ ਨੂੰ, ਉਸ ਦੀ ਕੀਰਤੀ ਨੂੰ ਜਿਹੜਾ ਗਾਇਨ ਕੀਤਾ ਜਾਂਦਾ ਹੈ। ਅੱਜ ਦਾ ਸ਼ਬਦ ਸਤਿਗੁਰੂ ਜੀ ਸਾਨੂੰ ਜੀਵ ਇਸਤਰੀਆਂ ਨੂੰ ਜੋ ਫਰਮਾਨ ਕਰ ਰਹੇ ਨੇ, ਜੋ ਹੁਕਮ ਰੂਪੀ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਸੂਹੀ ਰਾਗ ਦੇ ਵਿੱਚ 763 ਅੰਗ ਤੋਂ 764 ਅੰਗ ਤੇ ਸੁਭਾਏਮਾਨ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਬਚਨ ਕਰਦੇ ਨੇ ਸੂਹੀ ਰਾਗ ਦੇ ਵਿੱਚ ਤੇ ਸ਼ੰਤ ਛੰਦ ਦੇ ਵਿੱਚ ਹੈ, ਜਿਹੜੇ ਇਹ ਛੰਦ ਮਰਿਆਦਾ ਹੁੰਦੀ ਹੈ, ਛੰਦ ਦੇ ਵਿੱਚ ਲਿਖਿਆ ਗਿਆ ਹੈ, ਜਿਹਦੇ 6 ਬੰਦ ਹੁੰਦੇ ਨੇ। gurbani ਦੇ ਵਿੱਚ 4 ਬੰਦ ਵੀ ਮਿਲਦੇ ਨੇ। ਤੇ ਸਤਿਗੁਰੂ ਜੀ ਬਚਨ ਕਰਦੇ ਨੇ ਰਾਗੀ ਸਿੰਘਾਂ ਨੂੰ ਜਿਹੜਾ ਪਹਿਲੇ ਘਰ ਦੇ ਵਿੱਚ ਗਾਉਣ ਦੀ ਹਦਾਇਤ ਹੈ। ਸਤਿਗੁਰੂ ਜੀ ਬਚਨ ਕਰਦੇ ਨੇ, ਰਾਗ ਸੂਹੀ ਸ਼ੰਤ ਮਹੱਲਾ ਪਹਿਲਾ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਸਦਾ ਚਿੱਤ ਇੱਕ ਹੈ। ਓੰਕਾਰ, ਕਾਰ ਦਾ ਭਾਵ ਹੁੰਦਾ ਹੈ ਜਿਹੜੀ ਚੀਜ਼ ਖਤਮ ਨਾ ਹੋਣ ਵਾਲੀ, ਸਦਾ ਜਿਹੜੀ ਹਮੇਸ਼ਾ ਚੱਲਦੀ ਰਹਿੰਦੀ ਹੈ ਇੱਕ ਸਾਰ। ਇੱਕ ਓੰਕਾਰ ਜਿਹੜਾ ਪਰਮਾਤਮਾ ਸਿਰ ਹੈ, ਚਤ ਸਿਤ ਸਰੂਪ ਹੈ, ਤੇ ਸਤਿਗੁਰ ਪ੍ਰਸਾਦ ਜਿਹੜਾ ਗੁਰੂ ਦੀ ਕਿਰਪਾ ਦੇ ਦੁਆਰਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਅੱਜ ਜੋ ਸਾਨੂੰ ਜੀਵਾਂ ਨੂੰ ਫਰਮਾਨ ਦੇ ਰਹੇ ਨੇ, ਜੋ ਹੁਕਮ ਕਰ ਰਹੇ ਨੇ, ਆਓ ਸਰਵਣ ਕਰੀਏ।
ਭਰ ਜੋਬਨ ਮੈਂ ਮਤ ਪਈਅੜੈ, ਘਰ ਪਹੁਣੀ ਬਲਰਾਮ ਜੀਓ।
ਸਤਿਗੁਰੂ ਜੀ ਬਚਨ ਕਰ ਰਹੇ ਨੇ ਕਿ ਭਰ ਜੋਬਨ, ਜੋਬਨ ਦਾ ਭਾਵ ਹੁੰਦਾ ਹੈ ਜਵਾਨੀ, ਤੇ ਭਰ ਜੋਬਨ ਤੋਂ ਭਾਵ ਹੈ ਜਿਹੜਾ ਮਨੁੱਖ, ਜਿਹੜੀ ਜੀਵ ਇਸਤਰੀ ਆਪਣੇ ਭਰ ਜੋਬਨ ਜਵਾਨੀ ਦੇ ਵਿੱਚ ਆਈ ਹੋਈ ਹੈ। ਤੇ ਕਹਿੰਦੇ ਸਤਿਗੁਰੂ ਜੀ ਬਚਨ ਕਰਦੇ ਕਿ ਭਰ ਜੋਬਨ ਮੈਂ ਮਤ, ਕਹਿੰਦੇ ਕਿ ਉਹ ਉਹਦਾ ਸੁਭਾਅ ਕਿਵੇਂ ਹੋ ਗਿਆ ਹੈ, ਉਹ ਜੋਬਨ ਦੇ ਹੰਕਾਰ ਦੇ ਵਿੱਚ ਮਸਤ ਹੋ ਗਈ ਹੈ। ਭਰ ਜੋਬਨ ਮੈਂ ਮਤ, ਮਤ ਦਾ ਭਾਵ ਹੈ ਮਸਤ ਹੋਈ। ਪੇੜੈ ਘਰ ਪਹੁਣੀ ਬਲਰਾਮ ਜੀ। ਉਹ ਸਤਿਗੁਰੂ ਜੀ ਕਹਿ ਰਹੇ ਨੇ ਕਿ ਉਹ ਜੀਵ ਇਸਤਰੀ ਨੂੰ ਇਹ ਨਹੀਂ ਸਮਝ ਆ ਰਹੀ ਕਿ ਜੋ ਇਸ ਜਗਤ ਦੇ ਵਿੱਚ ਆਈ ਹੋਈ ਹੈ ਤੇ ਉਹ ਪੇਕੇ ਘਰ ਦੇ ਵਿੱਚ ਪ੍ਰਾਹੁਣੀ ਦੀ ਤਰ੍ਹਾਂ, ਜਿਸ ਤਰ੍ਹਾਂ ਇੱਕ ਇਸਤਰੀ ਆਪਣੇ ਪੇਕੇ ਘਰ ਵਿੱਚ ਰਹਿੰਦੀ ਹੈ ਤੇ ਬਾਅਦ 'ਚ ਉਸ ਨੂੰ ਸਹੁਰੇ ਘਰ ਵਿੱਚ ਜਾਣਾ ਪੈਂਦਾ, ਇਸੇ ਤਰ੍ਹਾਂ ਇਹ ਜੋ ਅਕਾਲ ਪੁਰਖ ਵਾਹਿਗੁਰੂ ਵੱਲੋਂ ਜੀਵ ਆਤਮਾ ਨੂੰ ਇਸ ਧਰਤੀ ਦੇ ਉੱਤੇ ਭੇਜਿਆ ਹੋਇਆ ਹੈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਹੀ ਉਹ ਜਿਹੜਾ ਮਨੁੱਖ ਇਸ ਜਗਤ ਵਿੱਚ ਆਉਂਦਾ ਹੈ। ਭਾਵ ਇਹ ਜਿਹੜਾ ਜਗਤ ਪਸਾਰਾ ਹੋਇਆ ਏ, ਇਹਨੂੰ ਪੇਕਾ ਘਰ ਕਿਹਾ ਗਿਆ ਹੈ ਕਿ ਮਨੁੱਖ ਨੇ ਇਸ ਪੇਕੇ ਘਰ ਨੂੰ ਛੱਡ ਕੇ ਫਿਰ ਸਹੁਰੇ ਘਰ ਚਲੇ ਜਾਣਾ। ਭਾਵ ਇਹ ਜੀਵ ਆਤਮਾ ਨੇ ਇਸ ਜਿਹੜਾ ਸਰੀਰ ਮਿਲਿਆ ਹੋਇਆ, ਇਸ ਸਰੀਰ ਨੂੰ ਛੱਡ ਕੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਮਿਲ ਜਾਣਾ। ਪਰ ਉਹਦਾ ਸੁਭਾਅ ਕੀ ਹੋਇਆ ਹੈ, ਦੁਨੀਆ ਦੇ ਰੰਗ ਰਤੀਆਂ ਵਿੱਚ ਰਲ ਕੇ, ਖਚਿਤ ਹੋ ਕਰਕੇ, ਮਾਇਆ ਦੇ ਲਾਲਚ ਵਿੱਚ ਪੈ ਕੇ, ਆਪਣੇ ਹੁਸਨ ਦਾ ਮਾਣ ਕਰਕੇ ਤੇ ਉਹ ਭੁੱਲ ਬੈਠੀ ਹੈ ਕਿ ਜੋ ਉਸ ਦੀ ਜੋ ਜੀਵ ਦੀ ਆਤਮਾ ਹੈ, ਉਹ ਇਸ ਸਰੀਰ ਨੂੰ ਛੱਡ ਕੇ ਉਸਨੇ ਚਲੇ ਜਾਣਾ। ਕਿਉਂਕਿ ਆਪਾਂ ਨੇਤਾਪਤੀ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਮਨ ਨੀਵਾਂ ਮੱਤ ਉੱਚੀ। ਕਿਉਂ ਸਤਿਗੁਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਤਿਗੁਰ ਜੀ ਸਾਡਾ ਜਿਹੜਾ ਮਨ ਨੀਵਾਂ ਰਵੇ ਤੇ ਮੱਤ ਉੱਚੀ ਹੋ ਜਾਵੇ, ਕਿਉਂਕਿ ਮਨ ਜਿਹੜਾ ਥਿਰ ਨਹੀਂ ਰਹਿੰਦਾ। ਮਨ ਦਾ ਸੁਭਾਅ ਹੁੰਦਾ ਏ ਇੱਧਰ ਉੱਧਰ ਭਟਕਣਾ। ਕਿਸੇ ਵੇਲੇ ਮਨੁੱਖ ਘਰ ਵਿੱਚ ਬੈਠਾ ਹੋਇਆ ਬਾਹਰ ਭਟਕਿਆ ਰਹਿੰਦਾ ਹੈ, ਜਾਂ ਸੰਗਤ ਵਿੱਚ ਬੈਠਾ ਹੋਇਆ ਬਾਹਰ ਭਟਕਿਆ ਰਹਿੰਦਾ ਹੈ। ਕਾਰਨ ਕੀ ਹੁੰਦਾ ਹੈ ਕਿ ਮਨ ਜਿਹੜਾ ਵਸ ਵਿੱਚ ਨਹੀਂ ਆਉਂਦਾ। ਸਤਿਗੁਰੂ ਜੀ ਬਚਨ ਕਰਦੇ ਨੇ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜਦੋਂ ਪੂਰੀ ਕਿਰਪਾ ਗੁਰੂ ਦੀ ਹੋ ਜਾਵੇ, ਉਦੋਂ ਇਹ ਜਿਹੜਾ ਮਨ ਉਹ ਵਸ ਦੇ ਵਿੱਚ ਆਉਂਦਾ ਹੈ। ਹੁਣ ਸਤਿਗੁਰਾਂ ਅੱਗੇ ਬੇਨਤੀ ਕਰਦੇ ਕਿ ਸਤਿਗੁਰੂ ਜੀ ਮਨ ਨੀਵਾਂ ਮੱਤ ਉੱਚੀ। ਕਿ ਮਨ ਨੀਵਾਂ ਕਿਉਂ ਹੋਵੇ, ਮੱਤ ਉੱਚੀ ਕਿਉਂ ਹੋਵੇ? ਕਿਉਂਕਿ ਮੱਤ ਦਾ ਸੁਭਾਅ ਹੈ, ਮੱਤ ਨੇ ਫੈਸਲਾ ਕਰਨਾ ਹੁੰਦਾ ਹੈ ਕਿ ਕਿਹੜਾ ਕਾਰਜ ਮਨੁੱਖ ਦੇ ਲਈ ਸਹੀ ਹੈ ਤੇ ਕਿਹੜਾ ਕਾਰਜ ਉਹਦੇ ਲਈ ਨਹੀਂ ਸਹੀ। ਕਿ ਜਿਸ ਮਨੁੱਖ ਦੀ ਮੱਤ ਵੱਜ ਜਾਵੇ, ਉਹਨੂੰ ਫਿਰ ਸਮਝ ਨਹੀਂ ਰਹਿੰਦੀ ਕਿ ਉਹਦੇ ਜੀਵਨ ਦੇ ਵਿੱਚ ਜੋ ਉਹ ਕਰ ਰਿਹਾ ਹੈ, ਜਿਹੜੀ ਕਾਰਗੁਜ਼ਾਰੀ ਉਹ ਕਰ ਰਿਹਾ ਹੈ, ਉਹਦੇ ਲਈ ਸਹੀ ਹੈ ਕਿ ਨਹੀਂ ਸਹੀ। ਤੇ ਜੋਬਨ ਦੇ ਵਿੱਚ ਜਦੋਂ ਮਨੁੱਖ ਜਵਾਨੀ ਦੇ ਵਿੱਚ ਆਉਂਦਾ ਹੈ, ਉਹਨੂੰ ਵੈਸੇ ਹੰਕਾਰ ਬਹੁਤ ਹੋ ਜਾਂਦਾ ਹੈ ਆਪਣੇ ਜੋਬਨ ਦਾ, ਤੇ ਜੋ ਉਹਦਾ ਮੁੱਖ ਮੰਤਵ ਹੁੰਦਾ ਹੈ ਉਹ ਤੋਂ ਉਹ ਖਿੱਲਰ ਜਾਂਦਾ ਹੈ। ਉਹ ਕਹਿੰਦੇ ਹੁੰਦੇ ਨਾ, ਉਦਾਹਰਨ ਦਿੰਦੇ ਹੁੰਦੇ ਸੀ ਕਿ ਬਚਪਨ ਦੇ ਵਿੱਚ ਡਾਂਗੇ ਚਾੜੇ, ਜਿਹੜਾ ਕਹਿੰਦੇ ਬਚਪਨ ਦੇ ਵਿੱਚ ਡੰਗਰ ਚਾਰਦਾ ਰਹਿੰਦਾ ਹੈ, ਖੇਡਦਾ ਰਹਿੰਦਾ ਹੈ, ਤੇ ਫਿਰ ਕਹਿੰਦੇ ਜਵਾਨੀ ਦੇ ਵਿੱਚ ਉਹ ਬਾਅਦ ਚੋਂ ਕੰਮ ਕਾਜ ਵਿੱਚ ਜੜ ਜਾਂਦਾ ਹੈ। ਤੇ ਕਹਿੰਦੇ ਬੁੱਢੇ ਹੋਏ ਮਾਲਾ ਫੇਰੀ ਰੱਬ ਦਾ ਲਾਂਭਾ ਲਾਹਿਆ। ਫਿਰ ਬੁੱਢੇ ਹੋ ਕੇ ਮਾਲਾ ਫੇਰਦੇ ਨੇ ਤੇ ਫਿਰ ਰੱਬ ਦਾ ਲਾਂਭਾ ਵੀ ਲਾਹ ਦਿੰਦੇ ਨੇ। ਕਾਰਨ ਇਹ ਕਿ ਜਵਾਨੀ ਦੇ ਵਿੱਚ ਮਨੁੱਖ ਨੂੰ ਸਮਝ ਹੁੰਦੀ ਹੈ, ਪਰ ਉਹ ਆਪਣੇ ਮਨ ਦੇ ਲਾਲਚ ਵਿੱਚ ਰੱਖ ਕੇ ਜਦੋਂ ਆਪਣੀ ਜਵਾਨੀ ਦੇ ਹੰਕਾਰ ਦੇ ਵਿੱਚ ਪੈਂਦਾ ਹੈ, ਮਾਇਆ ਦੇ ਵਿੱਚ ਪੈਂਦਾ ਹੈ, ਤੇ ਜੋ ਉਸ ਦਾ ਕੀਤਾ ਹੋਇਆ ਕਰਮ ਹੈ, ਜੋ ਉਸਨੇ ਕਰਮ ਨਿਭਾਉਣੇ ਸੀ, ਉਹ ਤੋਂ ਖਿੰਡ ਜਾਂਦਾ ਹੈ, ਭੁੰਡ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਦੋਂ ਜੀਵਨ ਝਾਕ ਮਾਰਦੇ ਹਾਂ ਤੇ ਐਸੇ ਬਹੁਤ ਬਿਰਤਾਂਤ ਮਿਲਦੇ ਨੇ ਕਿ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਰਹਿ ਕੇ, ਜਵਾਨੀ ਦੇ ਵਿੱਚ ਰਹਿ ਕੇ ਮਨ ਨੂੰ ਸਾਧਿਆ ਹੋਇਆ ਸੀ। ਸਤਿਗੁਰਾਂ ਨੇ ਅਪਾਰ ਮਹਿਰਾਮਤ ਕੀਤੀ। ਕਹਿੰਦੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਟਨਾ ਸਾਹਿਬ ਦੀ ਧਰਤੀ ਵੱਲ ਜਾਂਦੇ ਨੇ।
ਭਾਈ ਮਰਦਾਨਾ ਜੀ ਨਾਲ ਨੇ ਤੇ ਬੇਨਤੀ ਕੀਤੀ ਹੈ ਕਿ ਸਤਿਗੁਰੂ ਜੀਓ, ਭੁੱਖ ਬਹੁਤ ਲੱਗੀ ਹੈ ਤੇ ਕੁਝ ਛਕਿਆ ਜਾਵੇ। ਤੇ ਸਤਿਗੁਰਾਂ ਨੇ ਕਿਹਾ ਕਿ ਅੱਗੇ ਬਸਤੀ ਆਵੇਗੀ, ਬਸਤੀ ਆਵੇਗੀ, ਉੱਥੋਂ ਜਾ ਕੇ ਕੁਝ ਛਕ ਲਵਾਂਗੇ। ਅੱਗੇ ਸਤਿਗੁਰੂ ਜੀ ਚੱਲਦੇ ਜਾ ਰਹੇ ਨੇ ਤੇ ਕਹਿੰਦੇ ਰਸਤੇ ਦੇ ਵਿੱਚ ਇੱਕ ਹੀਰਾ ਮਿਲਿਆ। ਕੁਝ ਕਹਿੰਦੇ ਨੇ ਕਿ ਇੱਕ ਰਾਣੀ ਨੇ ਰਾਜੇ ਨੇ ਭੇਟਾ ਕੀਤਾ ਸੀ, ਕੁਝ ਇਤਿਹਾਸਕਾਰ ਲਿਖਦੇ ਨੇ ਕਿ ਉਹ ਮਿੱਟੀ ਦੇ ਵਿੱਚੋਂ, ਰੇਤਾ ਦੇ ਵਿੱਚੋਂ ਲਿਸ਼ਕਦਾ ਹੋਇਆ ਮਿਲਿਆ। ਗੁਰੂ ਸਾਹਿਬ ਨੇ ਭਾਈ ਸਾਹਿਬ ਜੀ ਨੂੰ ਭੇਜਿਆ, ਭਾਈ ਮਰਦਾਨਾ ਜੀ ਨੂੰ ਭੇਜਦੇ ਨੇ ਕਿ ਇਹਨੂੰ ਲੈ ਜਾਓ ਬਾਜ਼ਾਰ ਦੇ ਵਿੱਚ ਤੇ ਇਹਦਾ ਮੁੱਲ ਪਵਾ ਕੇ ਤੇ ਤੁਸੀਂ ਖਾਣ ਪਾਣ ਵਾਸਤੇ ਜਿਹੜਾ ਭੋਜਨ ਹੈ ਉਹ ਲੈ ਆਉਣਾ। ਕਿਉਂਕਿ ਇੱਕ ਵਾਰ ਸਵਾਲ ਵੀ ਕਰਦੇ ਨੇ ਭਾਈ ਮਰਦਾਨਾ ਜੀ, ਕਹਿੰਦੇ ਗੁਰੂ ਸਾਹਿਬ ਜੀ ਕੀਰਤਨ ਆਪਾਂ ਕਰਦੇ ਹਾਂ, ਕਿਸੇ ਥਾਂ ਤੇ ਕੀਰਤਨ ਕਰਦੇ ਹਾਂ ਬੜਾ ਸਤਿਕਾਰ ਮਿਲਦਾ ਹੈ, ਕਿਸੇ ਥਾਂ ਤੇ ਕੀਰਤਨ ਕਰਦੇ ਹਾਂ ਬੜਾ ਭੋਜਨ ਦਿੰਦੇ ਨੇ ਲੋਕ, ਵਸਤਾਂ ਦਿੰਦੇ ਨੇ, ਕਿਸੇ ਥਾਂ ਤੇ ਆਪਾਂ ਨੂੰ ਰੋੜੇ ਵੀ ਮਾਰਦੇ ਨੇ, ਮਾੜੇ ਸ਼ਬਦ ਵੀ ਬੋਲਦੇ ਨੇ। ਕੀਰਤਨ ਤੇ ਉਹੀ ਹੈ, ਪਰ ਉਹ ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦਾ, ਉਹ ਉਹਨਾਂ ਦੀ ਜਿਹੜੀ ਗੱਲ ਹੈ ਉਹ ਪੱਲੇ ਕਿਉਂ ਨਹੀਂ ਪੈਂਦੀ। ਸਤਿਗੁਰਾਂ ਨੇ ਉਦੋਂ ਕਹਿ ਦਿੱਤਾ ਕਿ ਇਹਦਾ ਜਵਾਬ ਤੁਹਾਨੂੰ ਅੱਗੇ ਜਾ ਕੇ ਦੇਵਾਂਗੇ। ਫਿਰ ਉਹ ਜਦੋਂ ਹੀਰਾ ਲੈ ਕੇ ਜਾਂਦੇ ਨੇ ਤੇ ਹੀਰਾ ਜਦੋਂ ਬਾਜ਼ਾਰ ਦੇ ਵਿੱਚ ਖੜਿਆ, ਮੁੱਲ ਪਵਾਇਆ ਜਾਂਦਾ ਹੈ, ਕਿਸੇ ਹਲਵਾਈ ਦੇ ਕੋਲ ਗਏ। ਹਲਵਾਈ ਨੇ ਕਿਹਾ ਕਿ ਸਾਡੇ ਤੇ ਕਿਸੇ ਕੰਮ ਨਹੀਂ ਹੈ, ਇਹ ਸਾਡੇ ਕੰਮ ਨਹੀਂ ਆਉਣਾ, ਨਾ ਤੇ ਸਾਡੇ ਤੋਲ ਦੇ ਕੰਮ ਆਵੇਗਾ, ਤੇ ਉੱਦਾਂ ਤੁਹਾਨੂੰ ਕੁਝ ਚਾਹੀਦਾ ਤੇ ਅਸੀਂ ਤੁਹਾਨੂੰ ਖਾਣ ਲਈ ਦੇ ਦਿੰਦੇ ਹਾਂ। ਫਿਰ ਕਹਿੰਦੇ ਇੱਕ ਦੁਕਾਨ ਤੇ ਹੋਰ ਜਾਂਦੇ ਨੇ, ਉਹ ਕੱਪੜੇ ਦਾ ਵਪਾਰੀ ਉਹਨੂੰ ਵਿਖਾਇਆ ਜਾਂਦਾ ਹੈ, ਕਹਿੰਦਾ ਕਿ ਸਾਡੇ ਵੀ ਕਿਸੇ ਕੰਮ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਸ ਆਉਂਦੇ ਨੇ। ਫਿਰ ਗੁਰੂ ਸਾਹਿਬ ਜੀ ਭੇਜਦੇ ਨੇ ਕਿ ਫਲਾਨੀ ਥਾਂ ਤੇ ਜਾਓ, ਉੱਥੇ ਜੌਹਰੀ ਹੈ, ਉਹਦੇ ਕੋਲੋਂ ਮੁੱਲ ਪਵਾਓ। ਫਿਰ ਜਾ ਕੇ ਜਦੋਂ ਲੋਕਾਂ ਨੇ ਵੀ ਕਿਹਾ ਕਿ ਤੁਸੀਂ ਜਾ ਕੇ, ਇਹ ਹੀਰੇ ਦੀ ਤਰ੍ਹਾਂ ਲੱਗਦਾ ਹੈ, ਸਾਨੂੰ ਤੇ ਇਹਦੀ ਪਰਖ ਨਹੀਂ ਹੈ, ਤੁਸੀਂ ਇੰਜ ਕਰੋ ਜੌਹਰੀਆਂ ਦੇ ਬਾਜ਼ਾਰ ਦੇ ਵਿੱਚ ਜਾਓ ਤੇ ਉਹਨਾਂ ਦੇ ਕੋਲੋਂ ਜਾ ਕੇ ਇਹਦਾ ਮੁੱਲ ਪਵਾ ਲਓ। ਭਾਈ ਮਰਦਾਨਾ ਜੀ ਜਾਂਦੇ ਨੇ ਜੌਹਰੀ ਦੇ ਕੋਲ ਤੇ ਕਹਿੰਦੇ ਉਹਦਾ ਜਿਹੜਾ ਕੰਮ ਕਰਨ ਵਾਲਾ ਸੀ ਨਾ, ਜਿਹਨੂੰ ਅਧਰਮਾ ਕਿਹਾ ਗਿਆ ਹੈ, ਅਧਰਕਾ ਨਾਂ ਆਇਆ ਇਤਿਹਾਸ ਦੇ ਵਿੱਚ, ਅਧਰਕੇ ਦੇ ਕੋਲ ਜਾ ਕੇ ਵਿਖਾਇਆ ਜਾਂਦਾ ਹੈ ਤੇ ਕਹਿੰਦੇ ਅਧਰਕਾ ਜਿਹੜਾ ਆਪਣੇ ਮਾਲਕ ਦੇ ਕੋਲ ਅੰਦਰ ਜੌਹਰੀ ਲੈ ਕੇ ਜਾਂਦਾ ਹੈ ਉਹਨੂੰ, ਹੀਰੇ ਨੂੰ, ਤੇ ਹੀਰਾ ਜਾ ਕੇ ਉਹਨੂੰ ਵਿਖਾਉਂਦੇ ਨੇ, ਕਹਿੰਦੇ ਨੇ ਕਿ ਉਹਦਾ ਨਾਂ ਇਤਿਹਾਸਕਾਰ ਵਿੱਚ ਦੱਸਿਆ ਸਾਲਸ ਰਾਏ ਜੌਹਰੀ। ਉਹ ਸਾਲਸ ਰਾਏ ਜੌਹਰੀ ਕਹਿੰਦਾ ਹੈ ਕਿ ਇਹ ਹੀਰਾ ਬਹੁਤ ਅਮੋਲਕ ਹੈ, ਇਹਦਾ ਮੁੱਲ ਨਹੀਂ ਦਿੱਤਾ ਜਾ ਸਕਦਾ, ਪਰ ਸਾਡੀ ਇਹ ਧਾਰਮਿਕ ਨੀਤੀ ਰਹੀ ਹੈ, ਸਾਡਾ ਇਹ ਧਰਮ ਰਿਹਾ ਹੈ ਕਿ ਜਦੋਂ ਇੰਨਾ ਮਹਿੰਗਾ ਹੀਰਾ ਵੇਖਿਆ ਜਾਵੇ ਤੇ ਉਹਦਾ ਮੁੱਲ ਤਾਰਿਆ ਜਾਂਦਾ ਹੈ। ਕਹਿੰਦੇ ਕਿ ਇਹਦੀ ਦਰਸ਼ਨੀ ਭੇਟਾ ਉਹਨੂੰ 100 ਰੁਪਈਆ ਦੇ ਦੇਵੋ ਤੇ ਇਹ ਜਿਹੜਾ ਹੀਰਾ ਹੈ ਅਸੀਂ ਨਹੀਂ ਖਰੀਦ ਸਕਦੇ, ਸਾਡੀ ਜਿਹੜੀ ਹੈਸੀਅਤ ਤੋਂ ਉਹ ਬਾਹਰ ਹੈ। ਹੁਣ ਕਾਰਨ ਵੇਖੋ ਕੀ ਬਣਦਾ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ।
ਉਹ 100 ਰੁਪਈਆ ਦੇ ਦਿੰਦੇ ਨੇ, ਉਹ ਜੌਹਰੀ ਆਪ ਬਾਹਰ ਨਹੀਂ ਆਉਂਦਾ, ਅਧਰਕੇ ਦੇ ਕੋਲੋਂ 100 ਭੇਜ ਦਿੱਤਾ ਜਾਂਦਾ ਏ। ਤੇ ਭਾਈ ਮਰਦਾਨਾ ਜੀ 100 ਰੁਪਈਆ ਲੈ ਕਰਕੇ ਤੇ ਗੁਰੂ ਸਾਹਿਬ ਜੀ ਦੇ ਕੋਲ ਜਾਂਦੇ ਨੇ, ਕਹਿੰਦੇ ਸਤਿਗੁਰੂ ਜੀ ਉਹਨਾਂ ਹੀਰਾ ਵੀ ਨਹੀਂ ਲਿਆ ਤੇ ਪੈਸੇ ਵੀ ਸਾਨੂੰ ਦੇ ਦਿੱਤੇ ਨੇ। ਗੁਰੂ ਸਾਹਿਬ ਕਹਿੰਦੇ ਪੈਸੇ ਸਾਡੇ ਕਿਸ ਕੰਮ ਦੇ, ਸਾਨੂੰ ਤੇ ਭੋਜਨ ਚਾਹੀਦਾ, ਤੁਹਾਨੂੰ ਭੋਜਨ ਦੀ ਭੁੱਖ ਹੈ। ਤੇ ਫਿਰ ਕਹਿੰਦੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਭਾਈ ਮਰਦਾਨਾ ਜੀ। ਕਹਿੰਦੇ ਸਾਡੇ ਜਿਹੜੇ ਪ੍ਰੀਤਮ ਜੀ ਨਾਲ ਆਏ ਹੋਏ ਨੇ, ਸਾਡੇ ਪਿਰ ਜੀ ਨਾਲ ਆਏ ਹੋਏ ਨੇ, ਉਹਨਾਂ ਨੇ ਮੋੜ ਦਿੱਤਾ ਹੈ। ਕਹਿੰਦੇ ਸਾਨੂੰ ਪੈਸਿਆਂ ਦੀ ਜ਼ਰੂਰਤ ਨਹੀਂ ਹੈ, ਸਾਨੂੰ ਤੇ ਭੋਜਨ ਦੀ ਜ਼ਰੂਰਤ ਹੈ। ਤੇ ਕਹਿੰਦੇ ਉਹ ਸਾਲਸ ਰਾਏ ਜੌਹਰੀ ਬਾਹਰ ਆਉਂਦਾ ਹੈ, ਕਹਿੰਦੇ ਨੇ ਕਿ ਜਦੋਂ ਉਹਨੇ ਸੁਣਿਆ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਆਏ ਨੇ, ਕਹਿੰਦੇ ਸਾਡੇ ਪੀਰ ਜੀ ਆਏ ਹੋਏ ਨੇ ਤੇ ਉਹਨਾਂ ਨੂੰ ਭੋਜਨ ਦੀ ਜ਼ਰੂਰਤ ਹੈ, ਭੋਜਨ ਚਲੋ ਉਹ ਤੇ ਨਹੀਂ ਛਕਦੇ ਪਰ ਮੈਨੂੰ ਭੁੱਖ ਲੱਗੀ ਹੋਈ ਹੈ। ਸਾਲਸਲਾ ਜੌਹਰੀ ਨੇ ਆਪਣੇ ਨੌਕਰ ਨੂੰ ਭੇਜਿਆ ਘਰੋਂ ਪਕਵਾਨ ਬਣਾ ਕੇ ਤੇ ਭਾਈ ਮਰਦਾਨਾ ਜੀ ਦੇ ਨਾਲ ਹੀ ਭੇਜ ਦਿੱਤਾ। ਪ੍ਰਸ਼ਾਦਾ ਪਾਣੀ ਲੈ ਕੇ ਗਏ। ਅਧਰਕੇ ਨੇ ਜਾ ਕੇ ਕਹਿੰਦੇ ਮੱਥਾ ਟੇਕਿਆ ਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਨਮਸਕਾਰ ਕੀਤੀ ਹੈ ਤੇ ਸਤਿਗੁਰਾਂ ਨੇ ਪ੍ਰਸ਼ਾਦਾ ਪਾਣੀ ਛਕਿਆ ਏ ਤੇ ਅੱਧਾ ਪ੍ਰਸ਼ਾਦਾ ਜਿਹੜਾ ਭਾਈ ਮਰਦਾਨਾ ਜੀ ਨੇ ਛਕਿਆ ਤੇ ਕਹਿੰਦੇ ਕੁਝ ਕੁ ਪ੍ਰਸ਼ਾਦਾ ਜਿਹੜਾ ਉਸ ਜਿਹੜਾ ਨੌਕਰ ਸੀ ਸਾਲਸਲਾਏ ਜੌਹਰੀ ਦਾ ਉਹਨੂੰ ਦਿੱਤਾ। ਕਹਿੰਦੇ ਗੁਰੂ ਸਾਹਿਬ ਜੀ ਅਸੀਂ ਛਕ ਤੇ ਆਏ ਹਾਂ ਪਰ ਆਪ ਜੀ ਦੀ ਕਿਰਪਾ ਚਲੋ ਪ੍ਰਸ਼ਾਦ ਹੈ ਅਸੀਂ ਛਕ ਲੈਂਦੇ ਹਾਂ। ਕਹਿੰਦੇ ਉਹ ਪ੍ਰਸ਼ਾਦਾ ਛਕਿਆ ਤੇ ਕਹਿੰਦੇ ਮੈਂ ਤੇ ਸਤਿਗੁਰੂ ਜੀ ਕੱਚ ਦੀ ਪਰਖੀ ਕਰਦਾ ਰਹਿ ਗਿਆ, ਤੁਸੀਂ ਇਹ ਕੀ ਛਕਾ ਦਿੱਤਾ ਹੈ ਜਿਹਦੇ ਨਾਲ ਮੇਰਾ ਮਨ ਟਿਕਿਆ ਹੈ, ਮੈਨੂੰ ਮਨ ਦੀ ਪਰਖ ਹੋ ਗਈ ਹੈ। ਉਸੇ ਵੇਲੇ ਸਤਿਗੁਰਾਂ ਦੀ ਉਹਦੇ ਤੇ ਕਿਰਪਾ ਹੋ ਗਈ। ਕਹਿੰਦੇ ਚਿਹਰੇ ਦੀ ਲਾਲੀ ਉਹਦੀ ਜਿਹੜੀ ਮਗਣ ਲੱਗ ਪਈ। ਮਨੁੱਖ ਦੇ ਚਿਹਰੇ ਤੋਂ ਉਹਦੇ ਹਾਵ ਭਾਵ ਪੜ੍ਹੇ ਜਾ ਸਕਦੇ ਨੇ। ਜਿਹੜਾ ਮਨੁੱਖ ਗੁੱਸੇ ਵਿੱਚ ਹੈ ਉਹ ਵੀ ਪੜ੍ਹਿਆ ਜਾ ਸਕਦਾ, ਜਿਹੜਾ ਕਾਮ ਦੇ ਵਿੱਚ ਗ੍ਰਸਤ ਹੈ ਉਹਦਾ ਵੀ ਪਤਾ ਲੱਗ ਜਾਂਦਾ ਹੈ। ਆ ਕੇ ਕਹਿੰਦੇ ਉਸ ਨੌਕਰ ਨੇ ਸਾਲਸਲਾਏ ਜੌਹਰੀ ਨੂੰ ਦੱਸਿਆ ਹੈ ਕਿ ਉਹ ਤੇ ਅਕਾਲ ਪੁਰਖ ਵਾਹਿਗੁਰੂ ਦੇ ਰੂਪ ਹੀ ਆਏ ਹੋਏ ਨੇ। ਉਹਨਾਂ ਨੇ ਆ ਕੇ ਐਸਾ ਉਹਨਾਂ ਨੇ ਕਿਰਪਾ ਕੀਤੀ ਹੈ ਕਿ ਮੇਰਾ ਮਨ ਜਿਹੜਾ ਹੈ ਉਹ ਟਿਕ ਗਿਆ ਹੈ। ਮੈਂ ਤੇ ਕੱਚ ਦੀ ਪਰਖ ਕਰਦਾ ਰਹਿ ਗਿਆ ਪਰ ਉਹਨਾਂ ਨੇ ਮੈਨੂੰ ਮਨ ਦੀ ਪਰਖ ਕਰਾ ਦਿੱਤੀ ਹੈ। ਕਹਿੰਦੇ ਕਿ ਉਹ ਸਾਲਸਰਾਏ ਜੌਹਰੀ ਫਿਰ ਨਾਲ ਆਉਂਦਾ ਹੈ ਧਰਕੇ ਦੇ ਨਾਲ ਤੇ ਸਤਿਗੁਰਾਂ ਦੇ ਆ ਕੇ ਚਰਨਾਂ ਵਿੱਚ ਬੰਦਨਾ ਕਰਦਾ ਹੈ, ਸਤਿਗੁਰੂ ਜੀ ਮੇਰੇ ਤੇ ਵੀ ਕਿਰਪਾ ਕਰੋ। ਤੇ ਗੁਰੂ ਸਾਹਿਬ ਨੇ ਵੇਖੋ ਕੀ ਬਚਨ ਕੀਤੇ ਨੇ। ਕਹਿੰਦੇ ਸਾਲਸਰਾਏ ਜੀ ਤੁਸੀਂ ਇਦਾਂ ਕਰੋ, ਆਪਣੇ ਨੌਕਰ ਦੇ ਚਰਨਾਂ ਵਿੱਚ ਮੱਥਾ ਟੇਕ ਦੇਵੋ। ਤੇ ਉਹਨੇ ਮਨ ਨੂੰ ਵੇਖੋ, ਭਾਵੇਂ ਉਹ ਜਵਾਨੀ ਦੇ ਵਿੱਚ ਸੀ, ਉਹ ਜੌਹਰੀ ਸੀ, ਉਹਦੇ ਕੋਲ ਪੈਸਾ ਵੀ ਸੀ, ਉਹਨੇ ਆਪਣੇ ਧਰਮ ਨੂੰ, ਕਿੱਤੇ ਨੂੰ ਉੱਚਾ ਰੱਖਿਆ ਤੇ ਸਤਿਗੁਰਾਂ ਦੇ ਬਚਨਾਂ ਨੂੰ ਮੰਨਦੇ ਹੋਏ ਕਹਿੰਦੇ ਉਹਨੇ ਚਰਨਾਂ ਦੇ ਵਿੱਚ ਆਪਣੇ ਨੌਕਰ ਦੇ ਮੱਥਾ ਟੇਕ ਦਿੱਤਾ। ਪੁੱਛਿਆ ਨਹੀਂ ਕਿ ਸਤਿਗੁਰੂ ਜੀ ਤੁਸੀਂ ਕਿਉਂ ਕਹਿ ਰਹੇ ਹੋ, ਕਿਵੇਂ ਕਹਿ ਰਹੇ ਹੋ, ਮੈਂ ਆਪਣੇ ਨੌਕਰ ਦੇ ਚਰਨਾਂ ਵਿੱਚ ਮੱਥਾ ਕਿਉਂ ਟੇਕ ਦੇਵਾਂ। ਕਹਿੰਦੇ ਉਸੇ ਵੇਲੇ ਸਤਿਗੁਰਾਂ ਨੇ ਆਪਣੇ ਦਸਤਾਰ ਦੇ ਵਿੱਚੋਂ 1.5 ਗਜ ਕੱਪੜਾ ਪਾੜ ਕੇ ਉਹਦੇ ਸਿਰ ਦੇ ਉੱਤੇ ਰੱਖ ਦਿੱਤਾ।
ਤੇ ਉਹ ਜਦੋਂ ਕੱਪੜਾ ਦਿੱਤਾ, ਉਹਦੇ ਮਨ ਦੇ ਜਿਹੜੇ ਕਪਾਟ ਸੀ ਉਹ ਖੁੱਲ੍ਹ ਗਏ। ਤੇ ਸਤਿਗੁਰਾਂ ਨੇ ਐਸੀ ਕਿਰਪਾ ਕੀਤੀ, ਕਹਿੰਦੇ ਕਿ ਜਿਤਨਾ ਚਿਰ ਤੁਹਾਡਾ ਸਰੀਰ ਇਸ ਧਰਤੀ ਤੇ ਰਹੇਗਾ ਤੇ ਪਟਨਾ ਸਾਹਿਬ ਦੇ ਵਿੱਚ ਰਹਿ ਕੇ ਤੁਸੀਂ ਪ੍ਰਚਾਰ ਕਰੋਗੇ, ਤੇ ਤੁਹਾਡੇ ਤੋਂ ਬਾਅਦ ਤੁਹਾਡਾ ਨੌਕਰ ਜਿਹੜਾ ਅਧਰਕਾ ਹੈ ਉਹ ਤੁਹਾਡੀ ਗੱਦੀ ਦਾ ਵਾਲੀ ਵਾਰਸ ਹੋਵੇਗਾ। ਜਿੱਥੇ ਪਟਨਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਇਤਿਹਾਸਕਾਰ ਲਿਖਦੇ ਨੇ ਕਿ ਉੱਥੇ ਹੀ ਹੈ ਜਿੱਥੇ ਧੰਨ ਗੁਰੂ ਗੋਬਿੰਦ Singh ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਕਾਰਨ ਇਹ ਹੈ ਕਿ ਜਵਾਨੀ ਦੇ ਵਿੱਚ ਮਨੁੱਖ ਆਪਣੇ ਮਨ ਨੂੰ ਵਸ ਵਿੱਚ ਕਰ ਲਵੇ ਤੇ ਜਦੋਂ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆ ਕੇ ਪੈਂਦਾ ਹੈ ਤੇ ਫਿਰ ਗੁਰੂ ਸਾਹਿਬ ਆਪ ਕਿਰਪਾ ਕਰਦੇ ਨੇ, ਉਹ ਸਿਰਪਾਓ ਗਲ ਦੇ ਵਿੱਚ ਪਾਉਂਦੇ ਨੇ। ਤੇ ਜਦੋਂ ਸਿਰਪਾਓ ਮਨੁੱਖ ਦੇ ਸਿਰ ਤੇ ਪੈਂਦਾ ਹੈ ਤੇ ਜੋ ਮਨ ਦੀ ਕਪਾਟ ਹੈ, ਜਿਹੜੇ ਮਨ ਦੇ ਵਸ ਹੋ ਕੇ ਜਿਸ ਮਨੁੱਖ ਦੀ ਮੱਤ ਵੱਜ ਜਾਂਦੀ ਹੈ, ਤੇ ਮੱਤ ਤੋਂ ਬਾਹਰ ਹੋ ਕੇ ਫਿਰ ਗੁਰੂ ਦੀ ਕਿਰਪਾ ਦਾ ਭਾਗੀ ਹੋ ਕੇ ਗੁਰੂ ਦੀ ਮੱਤ ਦੇ ਦੁਆਰਾ ਆਪਣੇ ਜੀਵਨ ਨੂੰ ਨਿਭਾਉਣ ਲੱਗ ਪੈਂਦਾ ਹੈ। ਕਿਉਂਕਿ ਮਨੁੱਖ ਦਾ ਸੁਭਾਅ ਹੈ ਉਹ ਮਨ ਮੱਤ ਮਨ ਦੇ ਵਸ ਹੋ ਕੇ ਚੱਲਦਾ ਹੈ। ਪਰ ਸਾਨੂੰ ਕੀ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ? ਗੁਰਮੱਤ, ਕੀ ਗੁਰੂ ਦੀ ਮੱਤ ਨੂੰ ਅੱਗੇ ਰੱਖਣਾ ਹੈ। ਭਾਈ ਗੁਰਦਾਸ ਜੀ ਬੜੇ ਸੋਹਣੇ ਬਚਨ ਕਰਦੇ ਨੇ।
ਤੋ ਸੋ ਨਾ ਨਾਥ ਅਨਾਥ ਨਾ ਮੋਸਰ, ਤੋ ਸੋ ਨਾ ਦਾਨੀ ਨਾ ਮੋਸੋ ਭਿਖਾਰੀ।
ਕਹਿੰਦੇ ਤੇਰੇ ਵਰਗਾ ਕੋਈ ਨਾਥ ਨਹੀਂ ਹੈ ਤੇ ਮੇਰੇ ਤੋਂ ਵੱਡਾ ਕੋਈ ਅਨਾਥ ਨਹੀਂ ਹੈ। ਤੇਰੇ ਵਰਗਾ ਕੋਈ ਦਾਨੀ ਨਹੀਂ ਹੈ ਤੇ ਮੇਰੇ ਵਰਗਾ ਕੋਈ ਭਿਖਾਰੀ ਨਹੀਂ ਹੈ। ਮੋਸੋ ਨਾ ਦੀਨ ਦਿਆਲ ਨਾ ਤੋਸਰ, ਕਹਿੰਦੇ ਮੇਰੇ ਵਰਗਾ ਕੋਈ ਦੀਨ ਨਹੀਂ ਹੈ ਤੇ ਤੇਰੇ ਵਰਗਾ ਕੋਈ ਦਿਆਲਤਾ ਭਰਾ ਨਹੀਂ ਹੈ। ਮੋਸੋ ਅਗਿਆਨੀ ਨਾ ਤੋਸੋ ਵਿਚਾਰੀ, ਕਹਿੰਦੇ ਮੈਂ ਅਗਿਆਨੀ ਹਾਂ, ਮੈਨੂੰ ਕਿਸੇ ਪ੍ਰਕਾਰ ਦਾ ਗਿਆਨ ਨਹੀਂ ਹੈ, ਪਰ ਤੂੰ ਸਤਿਗੁਰੂ ਜੀ ਬੜਾ ਸਮਰੱਥ ਹੈ। ਮੋਸੋ ਅਗਿਆਨੀ ਨਾ ਤੋਸੋ ਉਪਕਾਰੀ, ਕਹਿੰਦੇ ਤੇਰੇ ਵਰਗਾ ਕੋਈ ਉਪਕਾਰ ਕਰਨ ਵਾਲਾ ਨਹੀਂ ਹੈ ਤੇ ਮੇਰੇ ਵਰਗਾ ਕੋਈ ਅਗਿਆਨੀ ਨਹੀਂ ਹੈ। ਮੋਸੋ ਨਾ ਪਤਿਤ ਨਾ ਪਾਵਨ ਤੋਸਰ, ਕਹਿੰਦੇ ਮੇਰੇ ਵਰਗਾ ਕੋਈ ਪਤਿਤ ਨਹੀਂ ਹੈ। ਕਿੰਨੀਆਂ ਮੈਂ ਮਾੜੇ ਕਰਮ ਕਰਦਾ ਹਾਂ, ਮਨ ਦੇ ਨਾਲ, ਅੱਖਾਂ ਦੇ ਨਾਲ, ਕੰਨਾਂ ਦੇ ਨਾਲ, ਮੂੰਹ ਦੇ ਨਾਲ, ਪਰ ਤੇਰੇ ਵਰਗਾ ਕੋਈ ਪਾਵਨ ਨਹੀਂ ਹੈ। ਮੋਸੋ ਨਾ ਪਤਿਤ ਨਾ ਪਾਵਨ ਤੋਸਰ। ਮੋਸੋ ਬਿਕਾਰੀ ਨਾ ਤੋਸੋ ਉਪਕਾਰੀ, ਕਹਿੰਦੇ ਮੈਂ ਬੇਕਾਰ ਹਾਂ, ਪਰ ਤੇਰੇ ਵਰਗਾ ਉਪਕਾਰੀ ਬਹੁਤ ਹੈ, ਤੂੰ ਬਹੁਤ ਵੱਡਾ ਉਪਕਾਰੀ ਹੈ। ਭਾਵੇਂ ਮੈਂ ਕਿਸੇ ਪ੍ਰਕਾਰ ਦਾ ਸਹੀ ਨਹੀਂ ਹਾਂ, ਮੇਰੀ ਮੱਤ ਜਿਹੜੀ ਉਹ ਵਿਕਾਰਾਂ ਦੇ ਵਿੱਚ ਲੱਗੀ ਹੋਈ ਹੈ, ਪਰ ਤੂੰ ਉਪਕਾਰ ਕਰਦਾ ਹੈ, ਤੂੰ ਖਾਣ ਵਾਸਤੇ ਭੋਜਨ ਦਿੰਦਾ ਹੈ, ਜੀਣ ਵਾਸਤੇ ਸਾਹ ਦਿੱਤੇ ਹੋਏ ਨੇ, ਰਹਿਣ ਵਾਸਤੇ ਘਰ ਦਿੱਤਾ ਹੋਇਆ ਹੈ। ਕਹਿੰਦੇ ਜਿਹੜਾ ਤੇਰੇ ਵਰਗਾ ਉਪਕਾਰ ਕੋਈ ਨਹੀਂ ਕਰ ਸਕਦਾ। ਕਹਿੰਦੇ ਮੋਰੇ ਹੈ ਅਵਗੁਣ ਤੂੰ ਗੁਣ ਸਾਗਰ, ਕਹਿੰਦੇ ਮੇਰੇ ਅਵਗੁਣ ਨੇ, ਤੂੰ ਗੁਣਾਂ ਦਾ ਸਾਗਰ ਹੈ। ਜਾਤ ਰਸਾਤਲ ਓਟ ਤੁਹਾਰੀ, ਕਹਿੰਦੇ ਤੇਰੀ ਓਟ ਹੈ, ਤੇਰਾ ਆਸਰਾ ਹੈ, ਤੇਰੇ ਆਸਰੇ ਦੇ ਕਰਕੇ ਹੀ ਜਿਹੜਾ ਮੈਂ ਭਾਵੇਂ ਵਿਕਾਰਾਂ ਦੇ ਵਿੱਚ ਲੱਗਾ ਹੋਇਆ ਹਾਂ, ਪਰ ਤੇਰੀ ਕਿਰਪਾ ਦੇ ਨਾਲ ਤੇਰਾ ਸੁਭਾਅ ਦਿਆਲਤਾ ਵਾਲਾ ਹੈ, ਤੂੰ ਪਤਿਤਾਂ ਨੂੰ ਜਿਹੜਾ ਪਵਿੱਤਰ ਕਰਨ ਵਾਲਾ ਹੈ, ਤੇ ਤੇਰੀ ਓਟ ਦੇ ਕਰਕੇ ਜਿਹੜਾ ਮੇਰੀ ਮੱਤ ਹੈ ਉਹ ਆਪ ਜੀ ਦੇ ਚਰਨਾਂ ਦੇ ਵਿੱਚ ਢਹਿ ਪਈ। ਗੱਲ ਇਹ ਕਿ ਕਿਸੇ ਦੀ ਅਧੀਨਗੀ ਨੂੰ ਮੰਨ ਲੈਣਾ, ਮਨੁੱਖ ਦੀ ਅਧੀਨਗੀ ਨੂੰ ਮੰਨੋਗੇ ਤੇ ਉਹ ਨੌਕਰ ਬਣਾਵੇਗਾ।
ਗੁਰੂ ਸਾਹਿਬ ਦੇ ਅਧੀਨ ਹੋਵੋਗੇ ਤੇ ਗੁਰੂ ਰਾਜਾਨ ਰਾਜਨ, ਜੇਕਰ ਉਹ ਰਾਜਿਆਂ ਦਾ ਰਾਜਾ ਹੈ ਤੇ ਜਿਹੜਾ ਉਹਦੇ ਚਰਨਾਂ ਦੇ ਵਿੱਚ ਆ ਕੇ ਪੈਂਦਾ ਹੈ, ਉਹਨੂੰ ਵੀ ਉਹ ਅਕਾਲ ਪੁਰਖ ਵਾਹਿਗੁਰੂ ਰਾਜਿਆਂ ਦਾ ਰਾਜਾ ਬਣਾ ਦਿੰਦਾ ਹੈ। ਖਾਲਸੇ ਪੰਥ ਦੇ ਵਿੱਚ ਜਦੋਂ ਅਰਦਾਸ ਹੁੰਦੀ ਹੈ, ਫਿਰ ਜਿਹੜੇ ਲਿੱਦ ਸਾਫ਼ ਕਰਨ ਵਾਲੇ ਨੇ ਉਹਨਾਂ ਨੂੰ ਫਿਰ ਦੀਵਾਨ ਬਣਾਇਆ ਜਾਂਦਾ ਹੈ, ਉਹਨਾਂ ਨੂੰ ਸੁਲਤਾਨ ਉਲ ਕੌਮ ਬਣਾਇਆ ਜਾਂਦਾ ਹੈ। ਕਾਰਨ ਕੀ ਹੈ ਕਿ ਜਦੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਮਹਿਰਾਮਤ ਹੋ ਜਾਵੇ, ਜਦੋਂ ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਨੂੰ ਅੱਗੇ ਰੱਖਿਆ ਜਾਵੇ। ਤੇ ਸਤਿਗੁਰੂ ਜੀ ਬਚਨ ਕਰ ਰਹੇ ਨੇ ਕਿ ਜੀਵ ਦਾ ਸੁਭਾਅ ਹੈ ਮੱਤ ਦੇ ਮਗਰ ਲਾ ਕੇ ਜੋਬਨ ਦੇ ਵਿੱਚ, ਜਵਾਨੀ ਦੇ ਵਿੱਚ ਪੈ ਕੇ ਉਹ ਭੁੱਲ ਬਹਿੰਦਾ ਹੈ, ਉਹ ਆਪਣੇ ਜੀਵਨ ਮਨੋਰਥ ਨੂੰ ਭੁੱਲ ਬਹਿੰਦਾ ਹੈ ਕਿ ਸਰੀਰ ਜਿਹੜਾ ਹੈ ਮਨੁੱਖ ਦਾ ਇੱਕ ਪੇਕੇ ਘਰ ਦੀ ਤਰ੍ਹਾਂ ਹੈ ਤੇ ਇਸ ਸਰੀਰ ਨੂੰ ਛੱਡ ਕੇ ਮਨੁੱਖ ਨੇ ਚਲੇ ਜਾਣਾ ਹੈ। ਕਿਸੇ ਨੂੰ 10 ਸਾਲ ਲਈ ਮਿਲਿਆ ਹੈ, ਕਿਸੇ ਨੂੰ 20 ਸਾਲ ਲਈ ਮਿਲਿਆ ਹੈ, ਕਿਸੇ ਨੂੰ 30 ਸਾਲ ਲਈ ਮਿਲਿਆ ਹੈ, ਕਿਸੇ ਨੂੰ 60 ਸਾਲ ਲਈ ਮਿਲਿਆ ਹੈ, ਪਰ ਜਾਣਾ ਜ਼ਰੂਰ ਹੈ। ਪਰ ਸੁਭਾਅ ਕੀ ਉਹਨੇ ਇਸ ਸਰੀਰ ਨੂੰ, ਇਸ ਸੰਸਾਰ ਨੂੰ, ਇਸ ਜੋ ਦੇਹੀ ਮਿਲੀ ਹੋਈ ਹੈ ਇਹਨੂੰ ਥਿਰ ਮੰਨ ਕੇ ਬੈਠਾ ਹੈ ਕਿ ਪੱਕਾ ਇਸ ਸੰਸਾਰ ਤੇ ਰਹਿਣਾ। ਸਿਵਿਆਂ ਵਿੱਚ ਜਾ ਕੇ ਵੀ ਉਹਨੂੰ ਸਮਝ ਨਹੀਂ ਆ ਰਹੀ ਕਿ ਜਿਸ ਥਾਂ ਤੇ ਅੱਜ ਕਿਸੇ ਨੂੰ ਪਾਇਆ ਗਿਆ ਏ, ਕੱਲ੍ਹ ਨੂੰ ਵਾਰੀ ਮੇਰੀ ਵੀ ਆਉਣੀ ਹੈ। ਪਰ ਧਨ ਦੇ ਵਿੱਚ, ਜੋਬਨ ਦੇ ਵਿੱਚ, ਮਾਇਆ ਦੇ ਵਿੱਚ ਖਚਿਤ ਹੋ ਕੇ ਉਹ ਆਪਣੇ ਜਿਹੜੇ ਮੁੱਖ ਮੰਤਵ ਨੂੰ ਉਹ ਭੁੱਲ ਬੈਠਦਾ ਹੈ। ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ,
ਮੈਲੀ ਅਵਗੁਣ ਚਿਤ ਬਿਨ ਗੁਰ ਗੁਣ ਨਾ ਸਮਾਵਣੀ ਬਲਰਾਮ ਜੀਓ।
ਕਹਿੰਦੇ ਨੇ ਕਿ ਮੈਲੀ ਅਵਗੁਣ ਚਿੱਤ, ਹੁਣ ਕਹਿੰਦੇ ਚਿੱਤ ਉਹਦਾ ਜਿਹੜਾ ਮੈਲਾ ਹੋ ਗਿਆ ਹੈ, ਮਾੜੇ ਗੁਣਾਂ ਨੂੰ ਉਹਨੇ ਧਾਰਨ ਕਰ ਲਿਆ ਹੈ। ਤੇ ਬਿਨ ਗੁਰ ਗੁਣ ਨਾ ਸਮਾਵਣੀ, ਕਹਿੰਦੇ ਕਿ ਗੁਰੂ ਦੀ ਕਿਰਪਾ ਤੋਂ ਬਿਨਾਂ ਉਹ ਗੁਣਾਂ ਨੂੰ ਧਾਰਨ ਨਹੀਂ ਕੀਤਾ ਜਾ ਸਕਦਾ। ਜਿਤਨਾ ਚਿਰ ਗੁਰੂ ਦੀ ਮਹਿਰਾਮਤ ਨਹੀਂ ਹੁੰਦੀ, ਗੁਰੂ ਕਿਰਪਾ ਨਹੀਂ ਕਰਦਾ, ਤੇ ਫਿਰ ਉਤਨਾ ਚਿਰ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜੀਵ ਇਸਤਰੀ ਜਿਹੜੀ ਹੈ ਉਹ ਪੈ ਨਹੀਂ ਸਕਦੀ, ਉਹਨਾਂ ਦੇ ਚਰਨਾਂ ਤੋਂ ਉਹ ਦੂਰ ਹੀ ਰਹੇਗੀ, ਉਹਨਾਂ ਦੇ ਵਿੱਚ ਮਨ ਨਹੀਂ ਲੱਗੇਗਾ, ਉਸ ਅਕਾਲ ਪੁਰਖ ਵਾਹਿਗੁਰੂ ਨਾਲ ਏਕਮਿਕਤਾ ਨਹੀਂ ਹੋਵੇਗੀ, ਕਿਉਂਕਿ ਮੱਤ ਮੈਲੀ ਹੈ ਨਾ। ਸਰੀਰ ਤੇ ਭਾਵੇਂ ਨਵਾਂ ਮਿਲਿਆ ਹੈ, ਜਾਮੇ ਭਾਵੇਂ ਮਨੁੱਖ ਬਦਲਦਾ ਆ ਰਿਹਾ ਹੈ, ਪਰ ਮਨੁੱਖ ਦੀ ਜੋ ਜੀਉ ਹੈ, ਜੋ ਆਤਮਾ ਹੈ, ਉਹ ਜਨਮਾਂ ਜਨਮਾਂ ਤੋਂ ਭਟਕ ਰਹੀ ਹੈ।